ਬੀਤੇ ਦਿਨੀਂ ਆਏ ਹੜ੍ਹਾਂ ਦੇ ਕਾਰਨ ਪਾਣੀ ਦੀ ਮਾਰ ਹੇਠ ਆਏ ਪਿੰਡ ਘੋਨੇਵਾਲ ਤੋਂ ਮਾਮਲਾ ਸਾਹਮਣੇ ਆਇਆ ਹੈ। ਪਿੰਡ ਘੋਨੇਵਾਲ ਵਿਖੇ ਵੱਖ-ਵੱਖ ਕਈ ਸੰਸਥਾਵਾਂ ਵੱਲੋਂ ਅਤੇ ਪੰਜਾਬ ਸਰਕਾਰ ਵੱਲੋਂ ਕਈ ਸਹੂਲਤਾਂ ਦਿੱਤੀਆਂ ਗਈਆਂ ਹਨ। ਉੱਥੇ ਹੀ ਗੱਲ ਕੀਤੀ ਜਾਵੇ ਤਾਂ ਕਣਕ ਦਾ ਬਿਜਾਈ ਲਈ ਕਣਕ ਦਾ ਬੀਜ ਆਦਿ ਵੀ ਦਿੱਤੇ ਗਏ ਹਨ। ਉੱਥੇ ਹੀ ਪਿੰਡ ਘੋਨੇਵਾਲ ਦਾ ਕਿਸਾਨ ਹਰਵਿੰਦਰ ਸਿੰਘ, ਜੋ ਕਿ ਕਣਕ ਦੇ ਬੀਜ ਦੇ 20 ਤੋੜੇ ਟੈਂਪੂ ਵਿੱਚ ਲੈ ਕੇ ਜਾ ਰਿਹਾ ਸੀ। ਇਸ ਮੌਕੇ ਮੌਜੂਦਾ ਸਰਪੰਚ ਅਮਰਜੀਤ ਸਿੰਘ ਵੱਲੋਂ ਟੈਂਪੂ ਨੂੰ ਘੇਰਿਆ ਗਿਆ ਅਤੇ ਆਪਣੇ ਡੇਰੇ ਤੇ ਲਿਆ ਕੇ ਕਣਕ ਦਾ ਬੀਜ ਉਤਾਰਿਆ ਗਿਆ ਅਤੇ ਕਿਸਾਨ ਹਰਵਿੰਦਰ ਸਿੰਘ ਉੱਪਰ ਕਣਕ ਦਾ ਬੀਜ ਚੋਰੀ ਵੇਚਣ ਦੇ ਦੋਸ਼ ਲਗਾਏ ਗਏ ਹਨ। ਉੱਥੇ ਹੀ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮੌਜੂਦਾ ਸਰਪੰਚ ਅਮਰਜੀਤ ਸਿੰਘ ਨੇ ਕਿਹਾ ਕਿ ਇਹ ਕਣਕ ਦਾ ਬੀਜ ਕਿਸਾਨ ਹਰਵਿੰਦਰ ਸਿੰਘ ਚੋਰੀ ਵੇਚਣ ਲਈ ਜਾ ਰਿਹਾ ਸੀ, ਤਾਂ ਮੈਂ ਇਸ ਨੂੰ ਮੌਕੇ ਤੇ ਫੜ ਕੇ ਲਿਆਂਦਾ ਹੈ। ਉਹਨਾਂ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਕਿ ਇਹਨਾਂ ਦੀ ਤਫਤੀਸ਼ ਕਰਕੇ ਇਹਨਾਂ ਉੱਪਰ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਉੱਥੇ ਹੀ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪੀੜਤ ਕਿਸਾਨ ਹਰਵਿੰਦਰ ਸਿੰਘ ਨੇ ਅਮਰਜੀਤ ਸਿੰਘ ਸਰਪੰਚ ਵੱਲੋਂ ਕਣਕ ਦੇ ਬੀਜ ਚੋਰੀ ਵੇਚਣ ਦੇ ਲਗਾਏ ਦੋਸ਼ਾਂ ਨੂੰ ਨਕਾਰਿਆ ਹੈ। ਉੱਥੇ ਹੀ ਉਹਨਾਂ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਹੈ ਕਿ ਸਾਡਾ ਕਣਕ ਦਾ ਬੀਜ ਸਾਨੂੰ ਵਾਪਸ ਦਿਵਾਇਆ ਜਾਏ। ਆਓ ਦੇਖਦੇ ਹਾਂ ਗੁਲਸ਼ਨ ਕੁਮਾਰ ਦੀ ਵਿਸ਼ੇਸ਼ ਰਿਪੋਰਟ, Public Hulchal News channel, Ghonewal.
ਇਹ ਸਰ ਜੀ ਪਿੰਡ ਘੋਨੇਵਾਲ, ਮੈਂ ਮੌਜੂਦਾ ਸਰਪੰਚ ਅਮਰਜੀਤ ਸਿੰਘ, ਮੇਰੇ ਨਾਲ ਐ ਬੰਨੇ ਰਾਜੂ ਮੈਂਬਰ ਸਾਹਿਬ ਨੇ, ਮੇਰੇ ਐ ਬੰਨੇ ਤਜਿੰਦਰ ਸਾਹਿਬ ਨੇ, ਇਹ ਸਾਡੇ ਜੀ ਮੈਂਬਰ ਨੇ ਨਾਲ ਕੁਛ। ਤੇ ਅਸੀਂ ਸਰ ਜੀ ਆਹ ਇੱਕ ਆਟੋ ਫੜਿਆ ਇੱਕ ਘਰ ਦਾ ਹੀ, ਇਹ 20 ਤੋੜੇ ਲੈ ਕੇ ਵੇਚਣ ਵਾਸਤੇ ਜਾ ਰਿਹਾ। ਜਦੋਂ ਉਹਨੂੰ ਪੁੱਛਿਆ ਗਿਆ, ਮੈਂ ਪੁੱਛਿਆ ਤੇ ਸਰ ਉਹ ਕਹਿੰਦਾ ਮੈਂ ਇਹ ਨਾ ਕਣਕ ਵੇਚ ਕੇ ਤੇ ਖਾਦ ਲੈ ਕੇ ਆਉਣੀ ਆ। ਤੇ ਸਰ ਜੀ ਵੇਖੋ, ਅਸੀਂ ਕੱਲੇ ਕੱਲੇ ਦੇ ਅੱਗੇ ਹੱਥ ਅਡਾਉਂਦੇ ਆ, ਕੱਲੀ ਕੱਲੀ ਸੰਸਥਾਵਾਂ ਨੂੰ ਕਹਿੰਦੇ ਆ ਸਾਡੇ ਪਿੰਡ ਬੀਜ ਭੇਜੋ, ਸਾਡੇ ਪਿੰਡ ਖਾਦ ਭੇਜੋ, ਜਾਂ ਸਾਡੇ ਪਿੰਡ ਕੁਝ ਵੀ ਭੇਜੋ, ਮਤਲਬ ਵੀ ਜੋ ਵੀ ਆ ਅਸੀਂ ਲੋਕਾਂ ਵਾਸਤੇ ਮੰਗ ਰਹੇ ਆ। ਇਹ ਲੋਕ ਕਿੱਥੋਂ ਚੋਰੀ ਕਰਕੇ ਕਿੱਥੇ ਵੇਚ ਰਹੇ ਨੇ, ਇਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਆ। ਪਿੰਡ ਵੱਲੋਂ ਅਸੀਂ, ਮੈਂ ਮੌਜੂਦਾ ਸਰਪੰਚ ਆ, ਜਿੱਥੇ ਮੇਰੇ ਸਾਈਨ ਚਾਹੀਦੇ ਜਾਂ ਕਿਤੇ ਵੀ ਖਲੋਣਾ ਬਣਦਾ ਮੇਰਾ ਮੈਂ ਖਲੋਵਾਂਗਾ, ਪਰ ਲੇਕਿਨ ਸਰ ਇਹ ਆ ਉਹਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਏ। ਅਸੀਂ ਸਾਡੇ ਸਾਰੇ ਪਿੰਡ ਵੱਲੋਂ ਇਹ ਬੇਨਤੀ ਆ।
ਸੰਸਥਾ ਨੂੰ ਕੀ ਅਪੀਲ ਕਰੋਗੇ?
ਸੰਸਥਾ ਨੂੰ ਇਹ ਕਹਿੰਦੇ ਆ ਵੀ ਵੇਖੋ, ਸੰਸਥਾ ਦੇ ਅੱਗੇ ਹੱਥ ਜੋੜ ਕੇ ਬੇਨਤੀ ਆ ਵੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਵੀ ਇਹੋ ਜਿਹੇ ਬੰਦੇ ਤੇ ਕਾਰਵਾਈ ਕਰਨੀ ਚਾਹੀਦੀ ਹੈ। ਵੇਖੋ, ਜਦੋਂ ਪਿੰਡ ਇੱਕ ਬੰਨੇ ਉੱਜੜਨ ਡਿਆ ਤੇ ਇੱਕ ਬੰਦਾ ਪੈਸਾ ਕਮਾਉਣ ਡਿਆ, ਵੇਖੋ, ਅਸੀਂ ਇਹ ਚੀਜ਼ ਨੂੰ ਕਹਿੰਦੇ ਆ ਵੀ ਇਹ ਚੀਜ਼ ਨੂੰ ਸੰਸਥਾਵਾਂ ਲੈਣ ਆਪਣੇ, ਮੈਂ ਫੜ ਕੇ ਲਿਆ ਸਕਦਾ, ਸੰਸਥਾਵਾਂ ਵੀ ਫੜ ਸਕਦੀਆਂ ਨੇ, ਪੁਲਿਸ ਵੀ ਫੜ ਸਕਦੀ ਆ, ਸਾਰੇ ਇਹਨਾਂ ਕਿਉਂ ਨਹੀਂ ਫੜਦੇ? ਫੜਨ ਇਹਨਾਂ ਨੂੰ, ਇਹਨਾਂ ਲੋਕਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਏ। ਸਾਡੇ ਵੀਰ ਆ ਬੜੇ ਵਧੀਆ ਆ, ਕੱਲ੍ਹ ਪਰਸੋਂ ਸਮਰਾ ਸਾਹਿਬ ਵੰਡ ਕੇ ਗਏ ਨੇ, ਜਾਂ ਪਹਿਲਾਂ ਬਾਬਾ ਬੁੱਢਾ ਸਾਹਿਬ ਸਮਾਧ ਤੇ ਬੀ ਵੰਡਿਆ ਗਿਆ। ਪਰ ਲੇਕਿਨ ਇਹ ਆ ਵੀ ਪਿੰਡ ਦੇ ਸਰਪੰਚ ਨੂੰ ਤੇ ਕੋਈ ਪੁੱਛਦਾ ਹੀ ਨਹੀਂ। ਜਿਹੜਾ ਮਰਜ਼ੀ ਜਿੱਥੇ ਮਰਜ਼ੀ ਮੂੰਹ ਚੁੱਕ ਖਲੋ ਜਾਂਦਾ ਵਾ, ਜੋ ਮਰਜ਼ੀ ਆ। ਅਸੀਂ ਉਹ ਗੱਲ ਕਹਿੰਦੇ ਆ ਵੀ ਪਿੰਡ ਦੇ ਸਰਪੰਚ ਨੂੰ ਤੇ ਪਤਾ ਹੋਣਾ ਚਾਹੀਦਾ ਵੀ ਕਿਹਦੀ ਕਿੰਨੇ ਕਿੱਲੇ ਪੈਲੀ ਆ, ਉਹਦੀ ਫਰਦ ਹਕੀਕਤ ਚੈੱਕ ਕਰੋ ਵੀ ਉਹਦੇ ਕੋਲ ਹੈਗੀ ਆ ਕਿ ਨਹੀਂ ਹੈਗੀ। ਜਿਹਦੀ ਪੈਲੀ ਵੀ ਨਹੀਂ ਆ, ਉਹਨੂੰ ਵੀ ਅਸੀਂ ਬੀਜ ਦੇਣੇ ਆ ਵੀ ਅਸੀਂ ਵੋਟਾਂ ਲੈਣੀਆਂ। ਪਰ ਇਹ ਚੀਜ਼ ਨਹੀਂ ਗੀ। ਮੇਰੇ ਵਾਸਤੇ ਕਾਗਜ਼ਾਂ ਦੇ ਵਿੱਚ ਮੈਂ ਬਿਲਕੁਲ ਇਸ ਚੀਜ਼ ਨੂੰ ਗਲਤ ਮੰਨਦਾ। ਮੇਰੇ ਕੋਲੋਂ ਗਲਤੀ ਹੋਈ ਹੋਏ, ਕੋਈ ਆਖੇ ਵੀ ਮੈਂ ਕਿਸੇ ਨੂੰ, ਆਪਣੇ ਰਿਸ਼ਤੇਦਾਰ ਨੂੰ ਇੱਕ ਬੋਰੀ ਵੀ ਕਿਤੇ ਵੱਧ ਚੁਕਾਈ ਹੋਏ ਜਾਂ ਮੈਂ 1 ਕਿਲੋ ਖੰਡ ਕਿਸੇ ਨੂੰ ਵੱਧ ਦਿੱਤੀ ਹੋਏ, ਮੇਰੇ ਕੋਲ ਸੰਸਥਾਵਾਂ ਆਈਆਂ ਨੇ, ਮੈਂ ਵੰਡਿਆ ਵਾ, ਸਾਰਿਆਂ ਦੇ ਸਾਹਮਣੇ ਵੰਡਿਆ ਵਾ। ਮੇਰੇ ਕੋਲ ਇੱਕ ਕਹਿ ਸਕਦਾ, ਮੇਰਾ ਘਰ ਖੁੱਲ੍ਹਾ ਵਾ, ਕੋਈ ਚੈੱਕ ਕਰ ਸਕਦਾ। ਜੇ ਬਹੁਤੀ ਗੱਲ ਆ ਤੇ ਪਿੰਡ ਆ ਜਾਓ, ਘਰ ਪਰਤੀ ਆ ਜੇ ਮੀਡੀਆ, ਮੈਂ ਘਰ ਪਰਤੀ ਚੈੱਕ ਕਰਾਉਣਾ। ਲੋਕਾਂ ਦੇ ਕੋਲੋਂ ਅਜੇ ਤੱਕ ਕੰਬਲ ਤੇ ਸਮਾਨ ਨਹੀਂ ਸਾਂਭਿਆ ਜਾਣ ਡਿਆ, ਆਹ ਕਣਕਾਂ ਨਹੀਂ ਸਾਂਭੀ ਜਾਂਦੀਆਂ, 20 ਤੋੜੇ ਕਿੱਥੋਂ ਫੜੇ ਜਾਣੇ ਸੀ? ਵੇਖੋ ਇਹ ਹਿਸਾਬ ਲਾ ਕੇ ਵੀ ਇਹ ਕਿੱਦਾਂ ਕੀ ਡਏ ਨੇ ਕਰਨਾ। ਪਰ ਸਾਡੇ ਵਾਸਤੇ ਬਿਲਕੁਲ ਇਹ ਨਮੋਸ਼ੀ ਦੀ ਖਬਰ ਇਹ ਆ। ਹੁਣ ਮਤਲਬ ਵੀ ਉਹਨਾਂ ਦੇ ਜਿਹੜੇ ਚਹੇਤੇ ਨੇ, ਉਹ ਵਿੱਚ ਕਹਿ ਰਹੇ ਨਾ ਬਾਹਰ ਦੇ ਪਿੰਡੋਂ ਪੈਲੀ ਠੇਕੇ ਤੇ ਲਈ ਸੀ। ਅਸੀਂ ਕਹਿੰਦੇ ਆ ਵੀ ਬਣਦੀ ਕਾਰਵਾਈ ਦੇ ਉੱਤੇ ਜਿਹੜਾ ਵੀ ਕਹਿੰਦਾ ਵੀ ਬਾਹਰ ਦੇ ਪਿੰਡ ਅਸੀਂ ਪੈਲੀ ਲਈ ਆ ਜਾਂ ਦਿੱਤੀ ਆ, ਮੈਂ ਉਹ ਬੰਦੇ, ਜਿਹੜਾ ਬੰਦਾ ਝੂਠ ਉਹਦੇ ਨਾਂ ਤੇ ਬੋਲੇਗਾ, ਮੈਂ ਉਹਨੂੰ ਗੁਰਦੁਆਰੇ ਲੈ ਕੇ ਜਾਊਂਗਾ, ਮੈਂ ਖੁਦ ਚੜ੍ਹਾਂਗਾ ਗੁਰਦੁਆਰੇ ਵੀ ਆ ਮੇਰੇ ਨਾਲ ਆਪਣੇ ਪੁੱਤ ਦੀ ਸਹੁੰ ਖਾ ਵੀ ਜੇ ਤੂੰ ਪੈਲੀ ਠੇਕੇ ਤੇ ਕਿਸੇ ਨੂੰ ਦਿੱਤੀ ਆ। ਤੇ ਉਹ ਬੰਦੇ ਝੂਠ ਬੋਲ ਕੇ ਇਹ ਕੰਮ ਕਰਨ ਡਏ ਨੇ ਵੀ ਸਾਡੇ ਤੇ ਨਾ ਕਾਰਵਾਈ ਹੋਏ ਨਾ ਕੁਛ। ਕਿਉਂ ਉਹ ਰੰਗੇ ਹੱਥੀਂ ਮੈਂ ਫੜ ਕੇ ਲਿਆਂਦੇ ਨੇ, ਆਹ ਪਏ ਨੇ ਉਹਨਾਂ ਦੇ ਤੋੜੇ, ਤੁਸੀਂ ਚੈੱਕ ਕਰ ਸਕਦੇ ਹੋ।
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਵੱਲੋਂ ਦਲਬਾਗ ਸਿੰਘ ਜ਼ਿਲ੍ਹਾ ਆਗੂ ਬੋਲਣ ਡਿਆ। ਤੇ ਪਿੰਡ ਘੋਨੇ ਵਾਲੇ ਆਏ ਸੀਗੇ, ਇਹਨਾਂ ਫੋਨ ਕੀਤਾ ਸੀ ਮਲਕੀਤ ਸਿੰਘ ਨੇ ਵੀ ਸਾਡੇ ਪਿੰਡ ਬੀਜ ਵੰਡਿਆ ਗਿਆ ਵਾ ਤੇ ਆ ਕੁਛ ਸਰਕਾਰੀ, ਕੁਝ ਵੱਖੋ ਵੱਖ ਸੰਸਥਾਵਾਂ ਦੇ ਜਿਹੜੇ ਬੀਜ ਨੇ, ਉਹ ਜਿਹੜੇ ਇਨਸਾਨ ਨੂੰ, ਕਿਸਾਨ ਨੂੰ ਮਿਲਿਆ ਵਾ, ਉਹ ਵੇਚਣਾ ਚਾਹੁੰਦਾ ਸੀਗਾ।
10, 11, 12।
ਤੇ ਇਹਨਾਂ ਪਿੰਡ ਵਾਲੇ, ਇਹ ਸਰਪੰਚ ਸਾਹਿਬ ਨੂੰ ਪਤਾ ਲੱਗਾ ਤੇ ਇਹਨਾਂ ਨੇ ਰੋਕ ਕੇ ਟੈਂਪੂ ਦੇ ਵਿੱਚੋਂ ਬੀਜ ਲੁਹਾਇਆ ਵਾ ਤੇ ਉਹ ਭੱਜ ਗਿਆ।
ਤੇ ਕਿਰਪਾ ਕਰਕੇ ਅਸੀਂ ਬੇਨਤੀ ਹੈ ਵੀ ਜੋ ਇਹ ਇਨਸਾਨ ਤੇ ਕਾਰਵਾਈ ਹੁੰਦੀ ਹੈ, ਉਹ ਤੇ ਕੀਤੀ ਜਾਵੇ।
ਜਿਹੜੀ ਰਾਤ ਵਾਕਿਆ ਹੋਇਆ ਜੀ ਵੀ ਤੁਹਾਡੇ ਤੇ ਇਲਜ਼ਾਮ ਲੱਗਾ ਵਾ ਵੀ ਤੁਸੀਂ ਕਣਕ ਜਿਹੜੀ ਹੈ ਚੋਰੀ ਵੇਚਣ ਜਾ ਰਹੇ ਸੀ।
ਹਾਂਜੀ।
ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੇਰੀ ਬੇਨਤੀ ਹੈ ਜੀ ਵੀ ਕੁਝ ਜ਼ਮੀਨ ਦਾ ਮੈਂ ਮਾਲਕ ਹਾਂ, 15 ਕਿੱਲਿਆਂ ਵੀਹਾਂ ਦਾ। ਹਾਂਜੀ, ਪਿੰਡ ਦੇ ਘੋਨੇ ਵਾਲੇ ਦੇ ਵਿੱਚ ਗਰਦੌਰੀ ਮੇਰੇ ਨਾਲ ਮਾਲਕ ਹੈ, ਮੈਂ ਪਿੰਡ ਦਾ ਵਾਸੀ ਹਾਂ ਘੋਨੇ ਵਾਲੇ, ਗਰੀਬ ਆਦਮੀ ਹਾਂ। ਹਾਂਜੀ, ਪੈਲੀ ਵੀ ਮੇਰੀ ਬਰਬਾਦ ਹੋ ਗਈ ਹੈ, ਟੁੱਟੀ ਟੁੱਟਣ ਨਾਲ ਸਾਰੀ ਜ਼ਮੀਨ 'ਚ ਰੇਤ ਪੈ ਗਈ ਹੈ ਕੁਛ। ਹਾਂਜੀ, ਤੇ ਕੁਝ ਮੈਨੂੰ ਸਰਕਾਰ ਨੇ ਮੇਰੀ ਹਮਾਇਤ ਕੀਤੀ। ਹਾਂਜੀ, ਉਹਨਾਂ ਨੰਬਰ ਵੇਖ ਕੇ ਉਹਨਾਂ ਨੇ, ਮਹਿਕਮੇ ਨੇ, ਸਰਕਾਰ ਦੇ ਨੇ, ਤੇ ਮੈਨੂੰ ਉਹ ਬੀਜ ਦਿੱਤਾ। ਹਾਂਜੀ, ਇੱਕੋ ਹੀ ਬੀਜ ਦੇ ਦਿੱਤਾ, 826। ਹਾਂਜੀ, ਤੇ ਕੁਝ ਮੈਨੂੰ ਸੰਸਥਾ ਵਾਲਿਆਂ ਨੇ ਘਰ ਆਣ ਕੇ ਤੇ ਬੀਜ ਦੇ ਦਿੱਤਾ। ਹਾਂਜੀ, ਵੀ ਕਣਕ ਆਪਣੀ ਬੀਜ ਲਓ। ਘਰ ਸਾਡੇ ਵੀ ਸਾਰੇ ਪਾਣੀ ਫਿਰ ਗਿਆ, ਸਭ ਕੁਝ ਬਰਬਾਦ ਹੋ ਗਿਆ, ਜੋ ਵੀ ਚੀਜ਼ ਆ ਸਭ ਭਿੱਜ ਗਈ ਹੈ। ਹਾਂਜੀ, ਕੋਈ ਵੀ ਐਸੀ ਚੀਜ਼ ਨਹੀਂ ਗੀ, ਮਸ਼ੀਨਰੀ ਤੱਕ ਜੋ ਵੀ ਘਰ ਦਾ ਸਮਾਨ ਆ ਸਭ ਭਿੱਜ ਗਿਆ। ਹਾਂਜੀ, ਇਹ ਕਣਕ ਬੀਜ ਲਓ। ਹਾਂਜੀ, ਅਸੀਂ ਬੀਜ ਲੈ ਕੇ ਜਾਂਦੇ ਹਾਂ ਵੀ ਸਾਡੀ ਪੈਲੀ ਚੋਂ ਹਾਲੀ ਪਾਣੀ ਸੁੱਕੇਗਾ, ਰੇਤ ਕੋਈ ਕਿਸੇ ਬੰਨੇ ਲੱਗੇਗੀ ਤੇ ਦੂਜੀ ਵਰਾਇਟੀ ਲੇਟ ਲੈ ਕੇ ਤੇ ਬੀਜ ਲਾਂਗੇ। ਉੱਥੇ ਅਸੀਂ ਉਹ ਬੀਜਣ ਕਰਕੇ ਉਹਨਾਂ ਆਖਿਆ ਇੱਥੇ ਬੀਜ ਲਓ, ਖਾਓਗੇ ਕੀ? ਹਾਂਜੀ, ਗਾਂਹ ਵਰਤੋਗੇ ਕੀ? ਹਾਂਜੀ, ਤੇ ਅਸੀਂ ਉੱਥੇ ਉਹ ਭੇਜ ਦਿੱਤੀ। ਹਾਂਜੀ, ਤੇ ਪਿੰਡ ਦੇ ਸਰਪੰਚ ਨੇ, ਲਾਗਤ ਬਾਜੀ ਨੇ, ਅਮਰਜੀਤ ਸਿੰਘ ਨੇ, ਹਾਂਜੀ, ਸਾਡਾ ਟੈਂਪੂ ਘੇਰ ਕੇ ਦਿਨੇ ਤੇ ਲਿਆ ਕੇ ਆਪਣੇ ਘਰ ਲਾ ਲਿਆ। ਹਾਂਜੀ, ਧੱਕੇਸ਼ਾਹੀ ਕੀਤੀ ਹੈ, ਨਾਲੇ ਮੈਨੂੰ ਧੱਕੇ ਮਾਰੇ ਆ, ਘਰ ਗਿਆ, ਮੰਦਾ ਚੰਗਾ ਬੋਲਿਆ। ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਵੀ ਜਿਹੜਾ ਬੀਜ ਆ ਸਾਡਾ, ਉਹ ਸਾਨੂੰ ਵਾਪਸ ਦਵਾਇਆ ਜਾਏ।
ਧੰਨਵਾਦ ਜੀ। ਲੰਬੜਦਾਰ ਗੁਰਭੇਜ ਸਿੰਘ, ਪਿੰਡ ਘੋਨੇਵਾਲਾ। ਬਹੁਤ ਹੀ ਇਹ ਨਿੰਦਣਯੋਗ ਗੱਲ ਆ ਜਿਹੜੀ ਮਤਲਬ ਕਿ ਇਹ ਸਾਡੇ ਆ ਇੱਕ ਬਜ਼ੁਰਗ ਕਿਸਾਨ ਹਰਵਿੰਦਰ ਸਿੰਘ ਨਾਲ ਹੋਈ ਹੈ ਜੀ। ਵੇਖੋ ਜੀ, ਮੈਂ ਵੇਖ ਲਈਆਂ ਨੇ ਉਹ ਵੀਡੀਓ ਵੀ, ਵੀ ਇਹ ਕਹਿੰਦੇ ਆ ਜਿਹੜਾ ਆਪਣਾ ਸਰਪੰਚ ਸਾਹਿਬ ਨੇ ਵੀ ਇਹ ਬੀਜ ਵੇਚਣ ਜਾ ਰਹੇ ਸੀ। ਜਿਹੜਾ ਬੰਦਾ ਵੇਚਣ ਜਾਂਦਾ, ਉਹ 4 ਵਜੇ ਨਹੀਂ ਵੇਚਣ ਜਾਂਦਾ। 10 ਕਿੱਲਿਆਂ ਦਾ ਬੀਜ ਤੇ ਇਹਨਾਂ ਨੂੰ ਸਰਕਾਰੀ ਐਗਰੀਕਲਚਰ ਮਹਿਕਮੇ ਵੱਲੋਂ ਇਹਨਾਂ ਨੇ ਆਪਣਾ ਮਤਲਬ ਕਿ ਜੇ ਫਾਰਮ ਦੀ ਪੋਰਟਲ ਦੇ ਉੱਤੇ ਅਪਲਾਈ ਕਰਕੇ ਤੇ ਸਰਕਾਰ ਵੱਲੋਂ ਪਟਵਾਰੀ ਸਾਹਿਬ ਕੋਲ ਤਸਦੀਕ ਹੋਇਆ, ਸਾਡੇ ਲੰਬੜਦਾਰਾਂ ਕੋਲ ਤਸਦੀਕ ਹੋਇਆ ਵੀ ਇਹ ਮਾਲਕ ਨੇ 10-12 ਕਿੱਲੇ ਜ਼ਮੀਨ ਵਾਹ ਰਹੇ ਨੇ ਤੇ ਉਹਦਾ ਇਹਨਾਂ ਬੀਜ ਲਿਆ। ਕੁਝ ਇਹਨਾਂ ਨੂੰ ਜਿਹੜੇ ਇੱਕ ਇੱਕ ਦੋ ਦੋ ਤੋੜੇ, ਸਾਡੇ ਪੰਜਾਬ ਦੇ ਵਿੱਚ ਬਹੁਤ ਹੀ ਤਰਸ ਦੇ ਆਧਾਰ ਤੇ ਸੰਸਥਾਵਾਂ ਆਈਆਂ ਨੇ, ਜਿਹੜੀਆਂ ਮਤਲਬ ਕਿ ਸਾਰਿਆਂ ਕਿਸਾਨਾਂ ਨੂੰ ਦੇ ਕੇ ਗਈਆਂ ਨੇ। ਕੋਈ ਵਿਚਾਰਾ ਇੱਕ ਤੋੜੇ ਦੇ ਜਾਂਦਾ, ਕੋਈ ਦੋ ਵੀ ਦੇ ਜਾਂਦਾ, ਜਿੰਨੀ ਕਿਸੇ ਦੀ ਸਰਧਾ ਮੁਤਾਬਕ ਆਪਣੀ ਸੇਵਾ ਕਰ ਜਾਂਦੇ ਆ।
ਕੁਝ 8-10 ਤੋੜੇ ਮਤਲਬ ਕਿ ਇਹਨਾਂ ਨੂੰ ਇਹ ਮਿਲੇ ਸੀ ਤੇ ਉਹ ਆਪਣੇ ਰਿਸ਼ਤੇਦਾਰ ਕੋਲ ਕਹਿੰਦੇ ਅਸੀਂ ਉਹਨਾਂ ਵਿਚਾਰਿਆਂ ਜ਼ਮੀਨ ਲਈ ਸੀ ਠੇਕੇ ਤੇ, ਇਹਨਾਂ ਦੀ ਪੈਲੀ ਬਰਬਾਦ ਹੋ ਗਈ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਸਾਡੀ ਪੈਲੀ ਬੀਜ ਲਓ, ਚਲੋ ਤੁਹਾਡਾ 6 ਮਹੀਨੇ ਵਾਹੀ ਦੇ ਉੱਤੇ ਡਿਪੈਂਡ ਨੇ ਤੇ ਆਪਣਾ ਟਾਈਮ ਪਾਸ ਕਰ ਲਓ। ਕੁਝ ਹੁਣ ਜ਼ਿਆਦਾਤਰ ਸੰਸਥਾਵਾਂ ਨੇ 826 ਵੈਰਾਈਟੀ ਦਿੱਤੀ ਆ, ਸਾਨੂੰ ਵੀ ਦਿੱਤੀ ਆ। ਤੇ ਵੇਖੋ ਸਾਡੀਆਂ ਪੈਲੀਆਂ 'ਚ ਹਲੇ ਪਾਣੀ ਖੜਾ ਵਾ। ਕਈ ਜ਼ਮੀਨਾਂ ਸਾਡੀਆਂ ਅੱਜ ਤੋਂ 1 ਮਹੀਨੇ ਨੂੰ ਵੱਤਰ ਆਉਣੀਆਂ ਨੇ, ਕਈਆਂ ਨੂੰ ਦੋ ਵੀ ਲੱਗਣੇ ਆ। ਉੱਥੇ ਸਾਨੂੰ ਵੀ ਬੀਜ ਚੇਂਜ ਕਰਨਾ ਪੈਣਾ। ਅਸੀਂ ਬੀਜ ਉਹ ਬਦਲ ਕੇ ਤੇ ਲੇਟ ਵੈਰਾਈਟੀ ਬੀਜ ਲਿਆ ਕੇ ਬੀਜਾਂਗੇ, ਜੇ ਇਹ ਬੀਜ ਬੀਜਾਂਗੇ ਤੇ ਸਾਡਾ ਨੁਕਸਾਨ ਹੁੰਦਾ ਵਾ। ਤੇ ਇਹਦੇ ਵਿੱਚ ਤੇ ਚਲੋ ਮੈਂ ਨਾ ਵੀ ਬਹੁਤ ਨਿੰਦਣਯੋਗ ਚੀਜ਼ ਆ ਵੀ ਸਰਪੰਚ ਸਾਹਿਬ ਨੇ ਦਿੱਤਾ ਤੇ ਕੁਛ ਨਹੀਂ, ਤੇ ਸਗੋਂ ਖੋਹ ਲਿਆ ਇਹਨਾਂ ਕੋਲ। ਉਹਦਾ ਤੇ ਫਰਜ਼ ਹੀ ਵੀ ਪਿੰਡ ਦੇ ਵਿੱਚ ਨੁਕਸਾਨ ਹੋਇਆ ਵਾ ਵਿਚਾਰਿਆਂ ਦਾ ਤੇ ਲੋਕਾਂ ਦੀ ਮਦਦ ਕਰਾਉਣੀ, ਤੇ ਪਰ ਖੋਹ ਕੇ ਤੇ ਆਪਣੇ ਘਰ ਖੜ ਕੇ ਚੀਜ਼ ਰੱਖ ਕੇ ਤੇ ਕਹਿਣਾ ਮੈਂ ਦੇਣਾ ਨਹੀਂ। ਇਹ ਤੇ ਸਿਰਫ ਭਲਮਾਨਸੀ ਦਾ ਇੱਕ ਨਜਾਇਜ਼ ਫਾਇਦਾ ਉਠਾਇਆ ਗਿਆ ਵੀ ਭਲਾ ਮਾਨਸ ਕਿਸਾਨ ਹੀ ਵਿਚਾਰਾ।